ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਲੌਗ ਤਾਂ ਬਣਾਉਣਾ ਸੀ ਸਰਪ੍ਰਾਈਜ਼ ਵਾਲਾ ਹਨਾ, ਪਰ ਕੰਮ ਪੁੱਠਾ ਪੈ ਗਿਆ। ਸਰਪ੍ਰਾਈਜ਼ ਮੈਨੂੰ ਹੀ ਮੋਹਰੇ ਮਿਲ ਗਿਆ। ਜਦੋਂ ਮੈਂ ਘਰ ਪਹੁੰਚਿਆ ਨਾ ਤਾਂ ਮੈਨੂੰ ਬਹੁਤ ਜ਼ਿਆਦਾ ਵੱਡਾ ਸਰਪ੍ਰਾਈਜ਼ ਮਿਲਿਆ। ਤੁਹਾਨੂੰ ਮੈਂ ਉਹ ਵੀ ਦਿਖਾਊਂਗਾ ਹਨਾ। ਮੈਂ ਵੀਡੀਓ ਸਟਾਰਟ ਕੀਤੀ ਸੀਗੀ ਵੀ ਉਧਰੋਂ ਆਉਣ ਦੀ, ਜਿੱਦਾਂ ਆਉਂਗਾ ਫਿਰ ਤੁਹਾਨੂੰ ਸਰਪ੍ਰਾਈਜ਼ ਦਿਖਾ ਲੂੰਗਾ, ਪਰ ਜਿਹੜਾ ਸਰਪ੍ਰਾਈਜ਼ ਹੈ ਨਾ, ਉਹ ਸਰਪ੍ਰਾਈਜ਼ ਮੈਨੂੰ ਹੀ ਸਰਪ੍ਰਾਈਜ਼ ਮਿਲ ਗਿਆ। ਇਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਲੂੰਗਾ। ਹੁਣ ਮੈਂ ਜਾਣਾ ਖੂਹ ਨੂੰ, ਖੂਹ ਨੂੰ ਜਾਣਾ ਬਹੁਤ ਚਿਰਾਂ ਬਾਅਦ। ਅੱਜ ਮੈਂ ਗੱਡੀ ਚਲਾਉਣ ਡਿਆ, ਪਰ ਮੈਨੂੰ ਬਹੁਤ ਹੋਰ ਤਰ੍ਹਾਂ ਫੀਲ ਹੁੰਦਾ, ਜਿੱਦਾਂ ਮਤਲਬ ਜਿੱਦਾਂ ਮੈਂ ਬਹੁਤ ਕਿਤੇ ਗੱਡੀ ਚਲਾਈ ਨਹੀਂ ਹੁੰਦੀ ਜਾਂ ਉੱਧਰ ਬਾਹਰ ਵੀ ਨਹੀਂ ਚਲਾਈ ਹੁੰਦੀ ਕਿਤੇ ਨਾ, ਇੱਦਾਂ ਲੱਗਣ ਡਿਆ। ਹੁਣ ਮੈਂ ਖੂਹ ਤੇ ਜਾ ਕੇ ਤੁਹਾਨੂੰ ਥੋੜ੍ਹਾ ਜਿਹਾ ਦਿਖਾਉਣਾ, ਬਾਅਦ ਚ ਤੁਹਾਨੂੰ ਵੀਡੀਓ ਦੇ ਵਿੱਚ ਨਾ ਉਹ ਵੀ ਮੈਂ ਤੁਹਾਨੂੰ ਕਲਿੱਪ ਲਾਉਂਗਾ ਜਦੋਂ ਮੈਂ ਪਹੁੰਚ ਗਿਆ ਸੀਗਾ, ਆਇਆ ਇੱਥੇ ਪਹੁੰਚਿਆ। ਮੈਂ ਤਾਂ ਫੋਨ ਮੁੰਡੇ ਨੂੰ ਫੜਾਇਆ ਆਪਣੇ ਭਰਾ ਨੂੰ, ਚਾਚੇ ਦੇ ਮੁੰਡੇ ਨੂੰ, ਵੀ ਤੂੰ ਵੀਡੀਓ ਬਣਾਈ ਸਰਪ੍ਰਾਈਜ਼ ਵਾਲੀ, ਵੀ ਆਪਾਂ ਹਨਾ ਬਾਅਦ ਚ ਇਹਦਾ ਵਲੌਗ ਬਣਾਉਣਾ, ਪਰ ਸਰਪ੍ਰਾਈਜ਼ ਪੁੱਠਾ ਪੈ ਗਿਆ। ਚਲੋ ਆ ਕੇ ਬਾਅਦ ਦੇਖਿਓ ਤੁਸੀਂ ਵੀਡੀਓ ਵਿੱਚ। ਹੁਣ ਮੈਂ ਤੁਹਾਨੂੰ ਤੁਹਾਡੇ ਖੂਹ ਨੂੰ ਜਾਣਾ। ਹੁਣ ਮੈਂ ਕਮਾਦੀ ਅੱਗੇ ਕਮਾਦੀ ਲਾਉਂਦੇ ਹੁੰਦੇ ਵੀ ਮਹਿਲ ਨੂੰ ਲੈ ਕੇ ਜਾਣੇ ਆ। ਸਾਰੇ ਸਾਡੇ ਕਮਾਦੀ ਹੁੰਦੀ ਸੀ ਪਿੱਛੇ ਲੱਗੇ, ਉਹ ਤਿੰਨ ਚਾਰ ਖੱਤੇ ਨਾ ਕਮਾਦੀ ਦੇ ਹੁੰਦੇ ਸੀਗੇ। ਸੱਚ ਹੁਣ ਖੰਨੇ ਵੱਲ ਨੂੰ ਲੈ ਕੇ ਜਾਂਦੇ ਹੁੰਦੇ ਸੀਗੇ, ਧੂਰੀ ਨੂੰ ਗੰਨੇ। ਹੁਣ ਤਾਂ ਬਸ ਆਹ ਹੀ ਆ ਮੈਨੂੰ ਲੱਗਦਾ ਗੋੜ।
ਉੱਥੇ ਲੱਗੇ ਹੈ ਉਹਦੇ।
ਉਹ ਝੱਲੋ ਦੇ ਆ, ਲਾਡੀ ਦੇ ਕੋਲ ਕੋਠੀ 'ਚ।
ਚੱਲੋ ਕੇ ਲੱਗੇ ਹੈ।
ਹਾਂ, ਉਹ ਵੀ ਕੋਠੇ ਤੇ ਪਈ ਆ।
ਅੱਛਾ ਜੀ।
ਹੂੰ
ਫਿਰ ਚੰਗੀ ਤਰ੍ਹਾਂ ਬਣਾਵਾਂਗੇ।
ਚੰਗੀ ਇੱਕ ਮੈਕ ਵੀ
ਹਾਂ, ਐਨ ਚਾਣਾ ਚੱਕ ਕੇ।
ਹੈਗਾ ਉਹ, ਉਹਨੇ ਘੁੰਮ ਜਾਂਦਾ ਉਹ ਵੀਡੀਓ ਬਹੁਤ।
ਲੈਣਾ ਪੈਣਾ ਇਦਾਂ ਮੈਕ ਵੀ
ਤੇ ਉਹਦੇ ਨਾਲੇ ਘੁੰਮਦਾ।
ਉਹ ਚ ਵੀ ਸ਼ਾਰਟ ਆਪਣੇ ਆਪ ਲੈਂਦੀ ਦੇ ਤੇ ਲੈਣੀ ਆ ਨਾ, ਉਹ ਵੀ ਆਪਣੇ ਆਪ ਹੀ ਕਰ ਦਿੰਦੀ ਉਹ
ਇਦਾਂ ਮੈਕ ਲੈ ਕੇ ਵੀ ਸਾਡੇ ਕਿੱਦਾਂ ਲੋਹੜੀ ਦਾ ਕੀ ਪ੍ਰੋਗਰਾਮ ਅੱਜ?
ਮਾਈਕ। ਆਹ ਤੁਸੀਂ ਲੋਹੜੀ ਅੱਜ, ਲੋਹੜੀ ਚ ਲੋਹੜੀ ਦਾ ਕੀ ਪ੍ਰੋਗਰਾਮ ਆ ਜੀ ਤੁਹਾਡਾ?
ਲੋਹੜੀ ਦਾ ਕੀ ਪ੍ਰੋਗਰਾਮ ਅੱਜ ਇਹਨਾਂ ਦਾ?
ਲੋਹੜੀ ਦਾ ਕਰ ਲੈਂਦੇ ਆ ਇਕੱਠ ਮਖਾ।
ਕਰ ਲੈਂਦੇ
ਹੈ ਕੀ ਕਰਨਾ ਲੋਹੜੀ ਤੇ?
ਲਿਆਓ ਪਾਥੀਆਂ, ਪਾਥੀਆਂ ਲਿਆਉਣੀਆਂ।
ਹੈਂ? ਆਹੋ, ਕੱਲੇ ਪਾਥੀਆਂ ਨਾਲ ਨਹੀਂ ਸਰਨਾ ਨਾ, ਕੱਚ ਵੀ ਨਾਲ ਚਾਹੀਦਾ।
ਹੂੰ ਸਤਿ ਸ੍ਰੀ ਅਕਾਲ ਜੀ। ਤੁਹਾਡੀ ਬਣਾ ਰਹੇ ਵੀਡੀਓ ਆਪਾਂ, ਬਣਾ ਲਈਏ, ਫੋਟੋ ਖਿੱਚ ਲਈਏ ਤੁਹਾਡੀ।
ਹਾਂਜੀ। ਡੰਡੇ ਵਾਲੀ ਮਾਈ ਆ।
ਜਿਹੜਾ ਕੋਈ ਜ਼ਿਆਦਾ ਐ ਤਾਂ ਕਰਦਾ ਫਿਰ ਉਹ ਡੰਡੇ ਨਾਲ ਕਾਬੂ ਕਰਦੇ। ਆਹੋ, ਡੰਡਾ ਪੱਕਾ ਹੀ ਰੱਖਿਆ ਕੋਲ, ਜੇ
ਨਿਆਣੇ ਪੁੱਛ ਲਾ।
ਯੂ ਐਸ ਏ ਸੂਟਾ,
ਕੋਈ ਜ਼ਿਆਦਾ ਚਾਂਭਲੇ ਫਿਰ ਉਹਦੇ ਪੈ ਵੀ ਜਾਂਦੇ ਦੋ।
ਯੂ ਐਸ ਏ ਸੂਟਾ ਲਿਆਂਦਾ।
ਇਹ ਅਮਰੀਕਾ ਤੋਂ ਆਇਆ ਡੰਡਾ।
ਬੱਲੀ ਨੂੰ ਭੇਜ ਦਿੱਤੀ ਸੁਨੀਤਾ ਨੂੰ।
ਹਾਂਜੀ, ਨਹੀਂ ਭੇਜ ਦੇਣੀ ਸਾਰਿਆਂ ਨੂੰ। ਹਾਂਜੀ ਹਾਂਜੀ
ਸੁਨੀਤਾ ਬਹੁਤ ਖੁਸ਼ ਹੋਈ, ਕਹਿੰਦੀ ਮੰਮੀ ਸੋਨੀ ਆਇਆ ਹੈ। ਮੈਂ ਕਿਹਾ ਹਾਂ, ਰੌਣਕ ਮੇਲਾ ਲੱਗਾ।
ਜੀ। ਨਹੀਂ ਨਹੀਂ, ਸਾਰੇ ਸਾਰੇ ਦੇਖੂਗੇ YouTube ਤੇ, ਤੁਸੀਂ ਵੀ ਦੇਖਿਓ।
ਸਾਰੀਆਂ ਚਾੜ ਦੇਣੀਆਂ।
ਗਰਾਂ ਨੂੰ ਆਓ।
City of gold, city of gold ਚੱਲੇ ਅੱਜ।
ਕਿਹੜੀ gold city?
City of gold ਕਮਾਲਾ ਅੱਜ।
ਹੂੰ
ਥੋੜਾ ਜਿਹਾ ਲਵਾਂਗੇ, ਅੱਧਾ ਕਿਲੋ ਸੋਨਾ,
ਅੱਧਾ ਕੁ ਕਿਲੋ ਸੋਨਾ ਲੈਣਾ, ਜ਼ਿਆਦਾ ਨਹੀਂ ਲੈ ਸਕਦੇ, ਜਿੰਨੀ ਜਿੰਨੀ ਵੀ ਅੱਧਾ ਕੁ ਕਿਲੋ ਲੈ ਸਕਦੇ, ਵੱਧ ਨਹੀਂ।
ਜ਼ਿਆਦਾ ਨਹੀਂ। ਇਨਕਮ ਟੈਕਸ ਵਾਲਿਆਂ ਦਾ ਆ ਜਾਂਦਾ।
ਹੂੰ, ਰੇਟ ਬਹੁਤ ਕਰਦੇ ਆ। ਇਹ ਤੁਹਾਨੂੰ ਪਿੰਡ ਦਿਖਾਉਣੇ ਆ ਜੀ ਥੋੜਾ ਥੋੜਾ।
ਨਿਆਣੇ ਆ ਇੱਥੇ ਦੇ।
ਮੈਂ ਕੈਮਰਾ ਯਾਰ ਏਦਾਂ ਬੰਦ ਕਰਨਾ ਪੈਂਦਾ ਪਾਉਸ ਜਿਹਾ। ਇਹ ਸਾਡੇ ਪਿੰਡ ਦੇ ਉਹ ਗਰਾਊਂਡ ਆ, ਉਹ ਇੱਕ ਐਨਕ ਵਾਲਾ ਭਾਈ ਪਤਾ ਨਹੀਂ ਕੌਣ ਆ।
ਕੈਮਰਾ ਘੁੰਮਦਾ ਨਹੀਂ ਤਾਂ ਡਬਲ ਟੈਪ ਕਰਦਾ ਸਕਰੀਨ ਦੀ, ਡਬਲ ਟੈਪ।
ਚੱਲਦੀ ਤਾਂ ਨਹੀਂ ਕੰਮ।
ਨਹੀਂ, ਸਨੈਪਚੈਟ
ਡਬਲ ਟੈਪ ਨਹੀਂ ਹੁੰਦਾ। ਇਹ ਪੰਗਾ ਹੀ ਹੈ ਨਵੇਂ ਬਲੌਗਰਾਂ ਦਾ ਨਾ, ਉਹ ਪਤਾ ਨਹੀਂ ਇਹ ਜੇ ਕਰ ਲੈਂਦੇ ਐ ਕਰਕੇ ਕੁਛ ਹਨਾ ਕਰਦੇ ਆ ਜਿਹੜੇ ਬਲੌਗਰ ਮਸ਼ਹੂਰ ਆ, ਜਿਹੜੇ ਐਕਸਪਰਟ ਬਲੌਗਰ।
ਨਵੇਂ ਨਵੇਂ ਆਏ। ਐਕਸਪਰਟ ਬਣਨਾ ਹਾਲੇ, ਹਲੇ ਬਿਗਨਰ ਆ, ਬਿਗਨਰ,
ਨਹੀਂ, ਇੱਕ ਵੀਡੀਓ ਪਾਏ ਹੋਏ ਇਹਦਾ ਤਾਂ ਵਿਊ ਹੀ ਬਹੁਤ ਆ ਗਿਆ, ਸਾਡੇ ਤੋਂ ਸਾਂਭ ਨਹੀਂ ਹੋਏ, ਮੁੜ ਕੇ ਪਾਉਣ ਨੂੰ ਦਿਲ ਹੀ ਨਹੀਂ ਕੀਤਾ।
ਹਲੇ ਬਿਗਨਰ।
ਤੇ ਹੁਣ ਅੱਜ ਟਰਾਈ ਕੀਤੀ ਆ
ਅੱਜ ਥੋੜੀ ਬਸ
ਥੋੜੇ ਥੋੜੇ। ਵਾਹ, ਜੁੜੇ ਰਹੋ ਤੁਸੀਂ, ਉੱਠਿਓ ਨਾ, ਟੀਵੀ ਨਾ ਬੰਦ ਕਰਕੇ ਭੱਜ ਨਾ ਜਾਇਓ।
ਭੱਜ ਨਾ ਜਾਇਓ।
ਥੋੜਾ ਬੜਾ ਬੋਰ ਹੋਏ ਹੌਸਲਾ ਕਰਕੇ ਬੈਠੇ ਰਹੋ, ਦੇਖ ਲਿਓ, ਜਾਇਓ ਨਾ।
ਦਸ ਹਾਂ, ਬੱਕਰਾ ਬਣਦਾ ਤਾਂ ਘਰੇ
ਬੱਕਰਾ ਬਣਦਾ ਤੁਹਾਨੂੰ ਰਾਤ ਨੂੰ ਵਿਊ ਦਿਖਾ ਲਾਂਗੇ, ਵਧੀਆ ਵਿਊ।
ਐ ਵਧੀਆ ਬੈ ਬੈ ਕਰਾਓ।
ਤੁਸੀਂ ਤੁਸੀਂ ਕਹਿਣਾ ਅਗਲੇ ਸਾਲ ਅਸੀਂ ਵੀ ਲੋਹੜੀ ਦੇਖਣ ਆਉਣਾ ਹੀ ਆਉਣਾ ਹੈ। ਇੰਨੀ ਵਧੀਆ ਤੁਹਾਨੂੰ ਆਪਾਂ ਲੋਹੜੀ ਦਾ ਬਲੌਗ ਦਿਖਾ ਦੇਣਾ, ਤੁਸੀਂ ਕਹਿਣਾ ਅਸੀਂ ਵੀ ਜਾਣਾ ਹੀ ਜਾਣਾ ਬਈ।
ਅਸੀਂ ਵੀ
ਬਲੌਗ ਉਹ ਦੇਖ ਵੀ ਲੋਹੜੀ ਛੱਡਣੀ ਨਹੀਂ।
ਅਸੀਂ ਅਸੀਂ ਵੀ ਜਾਣਾ, ਉੱਥੇ ਹੀ ਜਾਣਾ।
ਕਿੱਥੇ ਜਾਣਾ ਆਪਾਂ? ਇੰਡੀਆ Lohri ਮਨਾਉਣ।
India, city of gold.
ਤੁਸੀਂ ਦੀਵਾਲੀ ਨਹੀਂ, ਤੁਸੀਂ ਕਹਿਣਾ ਲੋਹੜੀ ਮਨਾਉਣੀ ਬਸ, ਜਾਣਾ ਜਾਣਾ ਲੋਹੜੀ ਤੇ। ਹਰੇਕ ਸਾਲ ਪੱਕੇ ਹੀ ਹੋ ਜਾਣਾ ਵੀ ਲੋਹੜੀ ਤੇ ਆਉਣਾ ਤੁਸੀਂ।
ਨਾਲੇ ਵੈਦਰ ਐਨ ਸਾਫ ਆ।
ਨਾਲੇ ਵੈਦਰ ਬਹੁਤ ਵਧੀਆ ਕਿਰਾਇਆ ਨੂੰ ਹਨਾ। ਹੁਣ ਆਪਾਂ ਜਾ ਰਹੇ ਸਮਰਾੜੀ।
ਅਸੀਂ ਅਸੀਂ ਜਾ ਰਹੇ
ਅਸੀਂ ਚੇਂਜ ਕਰ ਦਈਦਾ ਜਾਂਦੇ ਜਾਂਦੇ ਨਾ, ਮਾਈਂਡ ਚੇਂਜ ਕਰ ਦਈਦਾ। ਮਾਈਂਡ ਹੁੰਦਾ ਨਹੀਂ, ਮਾਈਂਡ ਨਹੀਂ ਚੇਂਜ ਕਰਦਾ, ਮੂਡ ਮੂਡ ਵੀ ਨਹੀਂ, ਹੋਰ ਕੁਛ ਹੁੰਦਾ ਵੀ ਚੇਂਜ ਕਰ ਦਈਦਾ ਜਾਣ ਨੂੰ।
ਮਾਈਂਡ ਮੂਡ
ਆਈਡੀਆ ਆਈਡੀਆ ਬਸ ਤੁਰੇ ਹੀ ਘਰੋਂ ਤੁਰ ਪਈਦਾ ਗੱਡੀ ਲੈ ਕੇ, ਕਿੱਧਰ ਨੂੰ ਜਾਣਾ ਬੇ ਸਾਨੂੰ ਆਈਡੀਆ ਆਇਆ ਹਾਂ ਉੱਥੇ ਜਾਣਾ ਸੀ ਆਪਾਂ।
ਆਈਡੀਆ, ਨਵਾਂ ਆਈਡੀਆ ਹੈ।
ਇਹ ਆ ਗਿਆ ਸਮਰਾੜੀ ਦੇ ਸਿਵੇ,
ਇੱਧਰ ਠੇਕਾ ਲਾਗੇ ਕਰਕੇ ਆਪਾਂ ਇੱਧਰ ਨੂੰ ਆ ਗਏ।
ਏਅਰਪੋਰਟ ਆ ਗਿਆ ਜੀ ਸਮਰਾੜੀ ਦਾ। ਇਹ ਫਲੈਟਾਂ ਇੱਥੇ ਇੱਥੇ ਦੋ ਆ ਏਅਰਪੋਰਟ ਸਮਰਾੜੀ ਹਨਾ।
ਏਅਰਪੋਰਟ ਲਾਗੇ ਆ ਇੱਧਰ। ਨਹੀਂ, ਸਮਰਾੜੀ ਇੱਕੋ ਹੀ ਆ।
ਆ ਸਮਰਾੜੀ ਇਹਨੂੰ ਕਹਿੰਦੇ ਮਿੱਤਰੋ ਸਮਰਾੜੀ। ਬੈਠਾ ਆਈ ਜਾਣੀ ਤੁਹਾਡੀ ਟੀਵੀ ਵਿੱਚ ਇੱਥੇ ਕਰੇ। ਇਹ ਹੈਗੀ ਸਮਰਾੜੀ, ਬਹੁਤ ਵਧੀਆ ਸਮਰਾੜੀ ਪਿੰਡ ਹੈ,
ਬਹੁਤ ਘੈਂਟ ਸਿਟੀ ਆ।
ਬਹੁਤ ਹੀ ਸ਼ਾਂਤ ਸੁਭਾਅ ਦਾ ਪਿੰਡ ਹੈ।
ਸਭ ਤੋਂ ਵੱਧ ਨਸ਼ਾ ਸਾਡੇ ਇੱਥੇ ਵਿਕਦਾ ਆ। ਕਿਸੇ ਨੇ ਵੀ ਲੈਣਾ ਹੋਵੇ ਤਾਂ ਸਾਨੂੰ ਕਾਲ ਕਰ,
ਸਾਨੂੰ ਦਿੱਤੇ ਹੋਏ ਨੰਬਰਾਂ ਤੇ ਨਾ ਤੇ ਕਾਲ ਕਰੋ, ਅਪਰਾ ਸਾਈਬਰ ਕੈਫੇ।
ਡਿਲੀਵਰੀ ਕਰਾਵਾਂਗੇ ਤੁਹਾਨੂੰ। ਚਿੱਟੇ ਦੀ ਚਾਹੀਦੀ, ਚਿੱਟਾ ਪਹੁੰਚ ਕਰ ਦਾਂਗੇ, ਅੱਧਾ ਕਿਲੋ ਕਿਲੋ ਜਿੰਨਾ ਚਾਹੀਦਾ।
ਹੂੰ ਨਹੀਂ ਨਹੀਂ, ਪਿੰਡ ਬਹੁਤ ਵਧੀਆ ਸਮਰਾੜੀ ਇਹਨੂੰ ਕਹਿੰਦੇ ਮਿੱਤਰੋ ਸਮਰਾੜੀ। ਦੇਖਦੇ ਬਹੁਤ ਕੌੜਾ ਕੌੜਾ ਜਿਹਾ ਲੋਕੀ ਭਰਾਵਾ। ਅੱਜ ਜੀ ਹੈਪੀ ਲੋਹੜੀ, ਲੋਹੜੀ ਜੀ ਲੋਹੜੀ।
ਆ ਸਮਰਾੜੀ ਦੇ ਪਿੰਡ ਦੇ
ਇਹ ਹੈਗਾ ਸਮਰਾੜੀ, ਆਹ ਦੇਖੋ ਜੀ, ਇਹ ਜੀ ਬੋਡੀਗਾਰਡ ਠੇਕੇ ਦੇ। ਮੇਲਾ ਲੱਗ ਗਿਆ ਜੀ ਅੱਜ, ਦੀਵਾਲੀ ਦਾ ਮੇਲਾ, ਦੀਵਾਲੀ ਦਾ ਜਾਂ ਲੋਹੜੀ ਦਾ ਮੇਲਾ ਲੱਗਾ। ਉਹ ਬੋਰਡ ਟੀ ਟੂ ਲੈ ਲੈ, ਟੀ ਟੂ ਦੇ। ਹੁਣ ਅਸੀਂ ਗੱਡੀ ਬਦਲ ਲਏ ਆ, ਗੱਡੀ ਬਦਲ ਕੇ ਚੱਲੇ ਘਰ ਨੂੰ। ਸਮਾਨ ਲੈ ਲਿਆ, ਇੱਕ ਦੋ ਚੀਜ਼ਾਂ ਹੋਰ ਲੈਣੀਆਂ ਸੀਗੀਆਂ, ਉਹ ਹਜੇ ਲਈਆਂ ਨਹੀਂ।
ਉਹ ਲੱਗੇ
ਆਏ ਖੜਕਦੀਆਂ ਓਏ ਝਾਂਜਰਾਂ ਵਾਂਗੂ, ਜਿੱਦਾਂ ਨਵੀਂ ਬੋਟੀ ਦੀਆਂ ਝਾਂਜਰਾਂ ਖੜਕਦੀਆਂ, ਇਦਾਂ ਖੜਕਦੀਆਂ ਬੋਤਲਾਂ, ਬੋਤਲਾਂ ਸ਼ਰਾਬ ਦੀਆਂ। ਅੱਖਾਂ ਤੇਰੀਆਂ
ਅੱਖਾਂ ਤੇਰੀਆਂ, ਅੱਖਾਂ ਤੇਰੀਆਂ
ਇੱਕ ਤਾਂ ਇੱਥੇ ਡਿੱਗ ਗਈ, ਬ੍ਰੇਕ ਹੌਲੀ ਲਈ।
ਨਹੀਂ ਦਿਖਣੀ ਨਹੀਂ।
ਇਹ ਜੀ ਸ਼ਕਤੀ ਬਾਰਡਰ ਵਿਊ ਚੈੱਕ ਕਰੋ ਮਿੱਤਰੋ, ਦੇਖੋ ਤੁਸੀਂ ਬਰਫ਼ ਸਨੋ ਇੰਨੀ ਬਾਈ ਅਪਰੇ ਦਾ ਅੱਜ ਜ਼ਿਆਦਾ, ਗੱਡੀਆਂ ਤਿਲਕਦੀਆਂ। ਇਹ ਜੀ ਬੁਲਟ ਆ ਗਿਆ ਯਾਰ। ਸਾਨੂੰ ਸੰਗ ਲੱਗ ਜਾਂਦੀ ਜਦੋਂ ਨਾ ਲੋਕੀ ਸਾਡੇ ਵੱਲ ਦੇਖਦੇ ਕੈਮਰੇ ਬੰਦ ਕਰ ਦੇਈਦਾ। ਇਹ ਬਲੌਗ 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 ਬਣਾਉਣ ਨੂੰ ਬਹੁਤ ਜ਼ਿਆਦਾ ਬੰਦੇ ਨੂੰ ਬੇਸ਼ਰਮ ਹੋਣਾ ਚਾਹੀਦਾ ਤੇ ਬਹੁਤ ਜ਼ਿਆਦਾ ਬੰਦੇ ਨੂੰ ਬੋਲਣਾ ਆਉਣਾ ਚਾਹੀਦਾ। ਸਾਨੂੰ ਤਾਂ ਬੋਲਣਾ ਵੀ ਨਹੀਂ ਆਉਂਦਾ, ਅਸੀਂ ਤਾਂ ਬੇਸ਼ਰਮ ਹੀ ਨਹੀਂ ਹੈਗੇ, ਉਹ ਚੀਜ਼ਾਂ ਹੈ ਨਹੀਂ।
ਸਾਡੀ ਜ਼ਬਾਨ ਚੱਲਦੀ ਨਹੀਂ,
ਸਾਡੀ ਜ਼ਬਾਨ ਬਿਲਕੁਲ ਨਹੀਂ ਚੱਲਦੀ, ਸ਼ਾਂਤ ਜਵਾਬ, ਤਬੜ ਤਬੜ ਚੱਲਦੀ ਲੋਕਾਂ ਦੀ, ਸਾਡੀ ਨਹੀਂ ਚੱਲਦੀ।
ਲੋਕਾਂ ਦੀ ਤਬੜ ਤਬੜ ਚੱਲਦੀ ਲੋਕਾਂ ਦੀ।
ਦੇਖ ਲਾ ਨਾ। ਆ ਭਾਈ ਆ ਜੀ ਵੇਚਦਾ, ਕੀ ਵੇਚਦਾ ਓਏ ਪਤਾ ਨਹੀਂ, ਕਬਾੜੀਆ।
ਕੁਆੜੀਆ ਪਲਾਸਟਿਕ ਦਾ ਸਮਾਨ ਵੇਚਦਾ, ਪਲਾਸਟਿਕ।
ਨਕਸ਼ੇ ਬਣਦੇ ਹਨ।
ਹੁਣ ਆਪਾਂ ਲੈਣੇ ਆ ਰੋਲ, ਰੋਲ ਆ ਨਾ
ਹੁਣ ਲੈਣੇ ਆ ਜੀ ਕਰੀਮ ਰੋਲ।
ਯਾਰ, ਸਾਡੀ ਗੱਡੀ ਧੋਤੀ ਆ।
ਹੂੰ ਗੱਡੀ ਅਸੀਂ ਧੋਤੀ ਆ ਮੁੰਡੇ ਦੀ, ਗੱਡੀ ਬਹੁਤ ਸੋਹਣੀ ਹੈ। ਇਨ ਕਾਲੇ ਦੀ ਧੋਣੀ ਲੱਗ ਗਏ ਜੀ। ਹੈਪੀ ਲੋਹੜੀ, ਲੋਹੜੀ ਜੀ ਲੋਹੜੀ।
ਲਓ ਜੀ, ਇਹ ਬੈਂਕਾਂ ਵਾਲੇ ਮਨਾਉਂਦੇ ਆ ਟਾਈਮ ਤੋਂ ਪਹਿਲਾਂ, ਉਹਨਾਂ ਨੇ ਜਾਣਾ ਵੀ ਹੋਣਾ ਘਰ ਨੂੰ, ਘਰੇ ਜਾ ਕੇ ਮਨਾਉਣੀ ਪਈ ਉਹਨਾਂ ਨੂੰ।
ਆਹਾਂ ਹਾਂ, ਘਰ ਜਾ ਕੇ ਵੱਖਰੀ ਮਨਾਉਣੀ ਆ। ਆ ਜਾ ਲਓ ਜੀ ਲੇਲੇ ਕੇਲੇ ਸੱਚ।
ਲੀਲੀ ਲੀਲਾ ਤਾਂ ਘਰੇ ਬਣਦਾ ਆ।
ਉਹ ਸੋਹਣੀਆਂ ਸੋਹਣੀਆਂ ਬੁੜੀਆਂ ਦੇ ਸੂਟ ਪਾਏ ਆ, ਨਕਲੀ ਬੁੜੀਆਂ ਦੇ, ਅਸਲੀਆਂ ਦੇ ਨਹੀਂ।
ਮੂਹਰੇ ਨਾਕਾ ਲੱਗ ਗਿਆ,
ਪੁਲਿਸ ਵਾਲੇ ਲੱਗੇ ਹੈ, ਬੈਲਟਾਂ ਲਾ ਲਈਏ ਹੈ।
ਆਪਾਂ ਲੈ ਲਈਏ ਦੂਜਾ
ਕਿਤੇ ਉਰੇ ਹੀ ਰੋਕ ਲਾ ਤੂੰ।
ਰੋਲ।
ਅਸੀਂ ਡਰ ਗਏ ਪੁਲਿਸ ਵਾਲੇ ਨੂੰ, ਅਸੀਂ ਡਰ ਗਏ, ਆ ਵੀ ਡਰ ਗਏ, ਆ ਵੀ ਇਹਨਾਂ ਕੋਲ ਪੇਪਰ ਹੈ ਨਹੀਂ, ਡਰ ਗਏ ਤੁਸੀਂ ਵੀ ਡਰ ਗਏ, ਤੁਸੀਂ ਮੁੜੇ ਆ ਪੇਪਰ, ਤੁਸੀਂ ਵੀ ਮੁੜੇ, ਤੂੰ ਵੀ ਹੈਲਮਟ ਉਹ ਕੀ ਵਾਟ ਹੋ ਗਿਆ ਨਹੀਂ ਛੋਟੋ ਜੀ। ਉਹ ਕੋਈ ਕਾਂਡ ਹੋ ਗਿਆ ਜੀ, ਕਹਿੰਦੇ ਮਿੱਤਰੋ ਕਾਂਡ ਹੋ ਗਿਆ ਆਪਰੇ ਚ।
ਇਹ ਕੀ ਕੀ ਲੈਣਾ ਹੁਣ ਦੱਸੋ?
ਗੁਲਾਬ ਜਾਮਣਾ ਲੈ ਲੈਣੀ ਭਾਈ, ਇੱਕੋ ਹੀ ਲੈਣਾ ਲੱਡੂ ਖਾਣਾ, ਖਾ ਲਵਾਂ। ਇਹ ਜੀ ਮੋਤੀ ਚੂਰ ਦੇ ਲੱਡੂ ਭਾਈ ਨੇ ਸਾਨੂੰ ਫ੍ਰੀ ਚ ਦਿੱਤਾ। ਨਹੀਂ ਮੋਤੀ ਚੂਰ ਦੇ ਥੋੜੋ ਹੈ, ਬੇਸਣ ਦੇ, ਬੇਸਣ
ਇਹ ਵੇਖਣ ਦੇ ਆ। ਉਹਦੇ ਦੇਖ ਲੈ ਇਧਰ ਪਾਸਤਾ ਪੂਸਤਾ ਕੋ ਲੈਣਾ ਹੋਵੇ
ਪਾਸਤੇ ਖਾਂਦੇ ਆ ਹੁਣ।
ਹੈਂ,
ਅੱਜ ਤਾਜ ਮਹਿਲ ਜਾ ਸਕਦੇ, ਟਿਕਟ ਮਿਲਦੀ ਤਾਜ ਮਹਿਲ ਦੀ ਇੱਥੋਂ।
ਮੈਗੀ ਮੂਗੀ ਲੈਣੀ ਹੋਵੇ ਕੁਝ, ਭੁੱਖ ਭੁੱਖ ਲੱਗਦੀ ਜਦੋਂ ਮਕਰੋਨੀ ਵਗੈਰਾ, ਬਿਸਕੁਟ ਬੁਸਕੁਟ।
ਨਾ ਮੈਂ ਕਹੋ ਨਹੀਂ ਖਾਂਦਾ ਇੱਦਾਂ। ਹੂੰ
ਬਸ ਵੇ ਇੰਨਾ ਪਈ ਆ।
ਉਹ ਇਟਾਲੀਅਨ ਪਾਸਤਾ, ਇਹ ਇਟਾਲੀਅਨ ਪਾਸਤਾ ਜੀ ਆਪਣਾ ਆ ਗਿਆ।
ਇੰਪੋਰਟਡ ਪਾਸਤਾ, ਇੰਪੋਰਟਡ ਪਾਸਤਾ।
ਹੂੰ
ਬਸ ਵੇ
ਹੂੰ
ਕਿੰਨੇ ਹੋਏ ਜੀ ਆਪਣੇ?
ਇੱਕ ਸੌ ਸੱਤਰ ਬਾਈ।
ਇੱਕ ਸੌ ਸੱਤਰ।
ਭਾਈ ਲੱਡੂ ਬਹੁਤ ਸਵਾਦ ਸੀ, ਮਜ਼ਾ ਆ ਗਿਆ।
ਪੰਜ ਜਣੇ ਰਹਿੰਦੇ ਹੁੰਦੇ ਦੇਖ ਕੇ ਥੋੜਾ ਥੋੜਾ
ਲੱਡੂ ਬਹੁਤ ਸਵਾਦ ਸੀ ਬੇਸਣ ਦਾ, ਬੇਸਣ ਦਾ ਲੱਡੂ ਬਹੁਤ ਸਵਾਦ ਸੀ, ਬਹੁਤ ਚਿਰਾਂ ਬਾਅਦ ਖਾਧਾ। ਮੇਰਾ ਫੇਵਰੇਟ ਮੈਂ ਲੱਡੂ ਖਾਧਾ ਆ। ਅਪਰਾ ਜੀ, ਅਪਰੇ ਦੀ ਚੀਂ ਵੀ ਸੁਣੋ ਤੁਸੀਂ, ਵਾਓ। ਨਹੀਂ ਅਪਰਾ, ਅਪਰਾ ਇਹਨੂੰ ਕਹਿੰਦੇ ਮਿੱਤਰੋ, ਅਪਰਾ ਗੋਲਡ ਆਫ ਸਿਟੀ ਦਾ ਘੁਮਾ ਦਈਏ। ਹਨੇਰਾ ਹੋ ਗਿਆ, ਹੁਣ ਤੁਹਾਨੂੰ ਘਰ ਜਾ ਕੇ ਲੋਹੜੀ ਦਿਖਾਉਣੇ ਆ। ਓਕੇ, ਆਪਾਂ ਧੂਣੀ ਧੂਣੀ ਲਾਉਣੇ, ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਪਹੁੰਚ ਗਏ ਜੀ ਘਰ, ਘਰ ਪਹੁੰਚ ਗਏ। ਘਰ ਦਾ ਸਾਗ ਖਾਓ ਅੱਜ।
ਫੁਲਕਾ ਛਕ, ਫੁਲਕਾ ਛਕ ਲਓ।
ਸਤਿ ਸ੍ਰੀ ਅਕਾਲ।
ਚਲੋ ਜੀ, ਧੂਣੀ ਦੇ ਜਾਓ ਇੱਥੇ ਜੀ।
ਸਾਗ
ਲਾਉਣੀ ਧੂਣੀ ਧੂਣੀ ਲਾਉਣੀ ਆ ਫਿਰ ਧੂਣੀ ਦੇ ਲ- ਉਹਦੀ
ਬਲੌਗ ਬਣਦਾ, ਸਾਰੇ ਜਣੇ ਸਤਿ ਸ੍ਰੀ ਅਕਾਲ ਬੁਲਾ ਦਿਓ, ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰੇ ਜਣੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਇਹ ਸਾਡੀਆਂ ਬੀਬੀਆਂ ਰੋਟੀ ਪਕਾਉਣ ਲਈ ਸੱਦੀਆਂ ਦਿਹਾੜੀ ਦੇ।
ਮੈਂ ਅਮਰੀਕਾ, ਕੈਨੇਡਾ, ਮੈਂ ਇਟਲੀ ਵਾਲੇ ਵਾਲੇ।
ਸਾਗ ਦਾ ਪਤੀਲਾ ਬਣ ਗਿਆ।
ਹੋਰ ਇੱਕ ਹੋਰ ਇੱਕ ਹੋਰ ਇਹ ਪਾਣੀ ਵਾਲਾ।
ਹੋਰ
ਇਹ ਸਾਗ ਪਾਣੀ ਵਾਲਾ ਸਾਗ ਆ। ਇਹ
ਹਾਂ,
ਉਹ ਪਾ ਬਣਾ ਕੇ ਲੈ ਗਿਆ ਸਾਗ ਵਾਲਾ ਅੱਗੇ।
ਸਾਗ ਸਾਗ ਵਾਲਾ ਬਣਾ ਲਿਓ, ਨਾਲ ਮੂਲੀਆਂ ਕੱਟ ਲਿਓ।
ਅੱਛਾ, ਇਹ ਸਾਗ ਖਾਣਾ।
ਇਹ ਪ- ਇਕੱਠਾ ਹੀ ਆ, ਇਕੱਠੇ ਹੀ ਆ ਸਾਰੇ। ਚਾਲੀ ਸਾਲ ਹੋ ਗਏ ਇਕੱਠੇ ਹੀ ਆ ਬੱਤੀ ਜੀ ਫੈਮਿਲੀ ਦੇ। ਹਾਂ, ਇੱਕੋ ਹੀ ਛੱਤ ਥੱਲੇ ਰਹਿੰਦੇ ਆ।
ਇੱਕੋ ਹੀ ਚੁੱਲ੍ਹੇ ਤੇ ਆ।
ਇਹ ਕੌਣ ਸੀ?
ਇਹ ਗੁਰਦੁਆਰਿਓਂ ਆਏ ਆ।
ਗੁਰਦੁਆਰੇ ਤੋਂ ਸਪੈਸ਼ਲ ਆਏ ਲੋਹੜੀ ਲੈਣ।
ਉਹ ਸਪੈਸ਼ਲ ਆਏ, ਕਹਿੰਦੇ ਧੂਣੀ ਲਾਉਣੀ ਆ, ਰਾਤ ਨੂੰ ਆਏ।
ਹੂੰ
ਹਾਂਜੀ, ਅੱਛਾ ਜੀ।
ਇੱਧਰ ਜ਼ਿਆਦਾ ਭੁੱਖ ਲੱਗੀ, ਪਹਿਲਾਂ ਹੀ ਚੱਕ ਦੇ ਵੱਟੇ।
ਚੱਕ ਦੋ ਕੰਮ, ਮੂੰਹ ਮੂੰਹ ਕਰਦੀ ਆ।
ਇਹ ਨਵਾਂ ਤਰੀਕਾ ਸਵਾਉਣ ਨੇ ਇੱਦਾਂ ਹੀ ਸੌਂਦੀ ਹੈ।
ਨਮਕ ਦੇਖਿਆ।
ਕਾੜੂ ਮੀਟ ਸ਼ੈਫ ਸਾਹਿਬ।
ਬੱਕਰਾ ਬਣ ਗਿਆ, ਬੱਕਰਾ
ਲੀਲਾ, ਲੀਲਾ ਬਣ ਗਿਆ।
ਪਤੀਲਾ ਬਣ ਗਿਆ ਬੱਕਰੇ ਵਿੱਚ। ਦੀਦਾ ਨਹੀਂ, ਧੂੰਆਂ ਹੀ ਆ। ਫੋਗ ਆ, ਫੋਗ ਹੋਇਆ ਯਾਸ, ਬਰਫ। ਵਾਹ ਜੀ ਵਾਹ, ਵਾਹ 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 ਜੀ ਵਾਹ, ਲੇਲਾ ਬਣ ਗਿਆ ਇਹ।
ਆ ਲੀਲਾ ਬਣਾ ਦੇ ਜੀ, ਲੀਲਾ।
ਦੇਖਾਂਗੇ।
ਦੇਖੋ, ਚੈੱਕ ਕਰੋ ਵਾਧੂ।
ਛੋਟਾ ਜਿਹਾ ਪੀਸ ਪਾ ਓਏ।
ਪੀਸ ਤਾਂ ਔਖੇ ਟੁੱਟਦੇ ਆ, ਥੱਲੇ ਔਖੇ ਜਿਹੇ ਟੁੱਟਦੇ।
ਤੋੜ ਲੈ ਉਹਨੂੰ। ਨਹੀਂ ਹੋਇਆ ਨਹੀਂ ਹੁਣ ਤਾਂ ਸੌਖੇ।
ਇਹ ਜੇ ਬੱਕ- ਲੋਹੜੀ ਵਾਲਾ ਬੱਕਰਾ ਹੈ।
ਬੱਕਰਾ ਹੈ।
ਬੱਕਰਾ ਇਦਾਂ ਕਰਦਾ ਹੁੰਦਾ, ਬੱਕਰਾ ਕਹਿੰਦਾ ਕੁਕੜੂ ਕੁੜੂ।
ਆਹੋ। ਲੈ।
ਪੂਰਾ ਆ ਫੂਡ ਨਹੀਂ ਖਾਂਦਾ।
ਪਰ ਜਿਹਨੂੰ ਜਿਹਨੂੰ ਘਾਟ ਹੋ ਉਹਨੂੰ ਖਾਣੀ ਚਾਹੀਦੀ, ਜੇ ਉੱਦਾਂ ਖਾਓਗੇ ਉਹਦਾ
ਹਾਂ
ਮੇਰੇ ਦੁਆਲੇ ਹੋ ਜਾਂਦਾ ਸੀ।
ਹਾਂਜੀ।
ਉਲਟਾ ਹੋਊਗਾ।
ਥੋੜੇ ਸਬਕ ਸੁਣਿਓ, ਸੁਣਾ ਦੋ ਸਟੋਰੀ ਸਾਰੀ। ਇਹ ਤਾਂ ਉਹ ਖਾਂਦੀ ਹੈ, ਇਹ ਉਹ
ਇਹ ਨਿਆਣਿਆਂ ਨੇ ਖਾਣਾ ਹਜੇ ਰੋਟੀ ਚੱਲਦੀ ਰਹਿਣ ਦੇ।
ਕਿੰਨੀਆਂ ਗੋਲੀਆਂ ਖਾਂਦੀ ਆ? ਇੰਨੀਆਂ ਖਾਂਦੀ ਆ, ਪੁੱਛ ਲੈ।
ਆਹੋ, ਨਿਆਣਿਆਂ ਨੇ ਕਿੱਧਰ ਰਹਿਣਾ।
ਸਵੇਰੇ ਨਿਰਣੇ ਕਾਲਜੇ ਪਹਿਲਾਂ ਦੋ ਖਾਣੀਆਂ।
ਤੁਸੀਂ ਰੋਟੀ ਖਾ ਲਓ ਨਿਆਣੇ ਪ੍ਰਿੰਸ।
ਲੱਗੀਆਂ ਦਵਾਈਆਂ ਸ- ਸੋਨੂੰ ਬਹੁਤ ਚਿਰ ਦੀਆਂ
ਚੱਲ ਦਵਾਈਆਂ ਜਿਹੜੀਆਂ ਤੁਹਾਨੂੰ ਲੱਗੀਆਂ ਉਹ ਤਾਂ ਚਲੋ ਤਾਂ
ਉਹ ਜਿਹੜੀ ਲੱਗੀ ਉਹ ਤਾਂ ਫਿਰ ਹੁਣ ਖਾਣੀ ਪੈਣੀ ਆ।
ਖਾਣੀ ਪੈਂਦੀ ਪੁੱਤ ਦਵਾਈ।
ਉਹ ਖਾਣੀ ਪੈਣੀ ਆ ਉਹ ਤਾਂ।
ਇਹ ਤੁਹਾਡਾ ਹੈਗਾ, ਤੁਸੀਂ ਹੌਲੀ ਹੌਲੀ ਖਾਓ।
ਨਾ ਰਾਉ ਤੇ ਚਿਰ ਮੋਟੋ ਲੱਗ ਗਈ ਆ ਤਾਂ ਖਾਣੀ ਪੈਣੀ ਆ।
ਨਹੀਂ ਚਲੋ ਹੌਲੀ ਹੌਲੀ ਹੋ ਜਾਂਦਾ ਮੁੜ ਕੇ। ਹਾਂਜੀ।
ਮੈਂ ਹੁਣ ਬ- ਕਰੋਨਾ ਜਦੋਂ ਹੋਇਆ ਟੀਕੇ ਲਵਾ ਲਏ।
ਇਹ ਕਿਹੜੀ ਮੁਫਤ ਮਿਲਦੀ, ਖਾ ਲਓ ਫਿਰ ਉਹ ਉਹ ਨਹੀਂ ਪੈਂਦਾ।
ਹੁਣ ਤੁਹਾਡਾ ਸਾਰਾ ਉਹ ਦੇਖਣਾ ਉਹਨੇ ਕੰਟਰੋਲ ਕਰਕੇ ਵੀ ਇੰਨੀ
ਹਾਂਜੀ,
ਹਾਂ
ਵਾਲੀ ਜਾਂ ਸਵੇਰ ਨੂੰ ਤੁਹਾਨੂੰ ਗੋਲੀ
ਮੈਂ ਤਾਂ ਇਹ ਗੱਲ ਕਹਿੰਦਾ,
ਹਾਂ,
ਚਾਹੀਦੀ
ਜੇ ਮੁਫਤ ਮਿਲਦੀਆਂ,
ਜ਼ਿਆਦਾ ਨਹੀਂ ਸਰ।
ਉਹ ਤੋਂ ਦਿੰਦੇ ਹੁਣ ਵੀ
ਦੁਪਹਿਰ ਨੂੰ ਉਹ ਖਾਣੀ ਪੈਣੀ, ਉਹ ਨਾ ਖਾਧੀ
ਜੇ ਮੁਫਤ ਨਹੀਂ ਮਿਲਦੀਆਂ ਕਿਉਂ ਖਾਓ
ਹੂੰ,
ਫਿਰ ਉਹ
ਨਾ?
ਜੇ ਨਹੀਂ ਲੋੜ
ਫਿਰ ਸਰੀਰ
ਬਲੱਡ
ਬਿਲਕੁਲ ਹੀ ਆਪਾਂ ਨਹੀਂ ਸਾਤੋਂ ਫੇਰ ਖਾ ਲਓ ਹਨਾ।
ਨਹੀਂ।
ਮੇਰੇ ਕੋਲ ਫ੍ਰੀ ਵੀ ਤੇ ਮੈਂ ਖਾਂਦਾ ਆ ਕੇ ਛੱਡ।
ਹੂੰ। ਜੇ ਬੋਡੀ ਨਹੀਂ ਕੰਟਰੋਲ ਕਰ ਸਕਦਾ ਗੋਲੀਆਂ ਆ,
ਮੈਨੂੰ ਕਹਿੰਦਾ ਕੋਲੈਸਟਰੋਲ ਤੁਹਾਡਾ ਹਾਈ ਹੋ ਗਿਆ।
ਹਾਂਜੀ।
ਓਕੇ, ਉਹਨੇ
ਫੇਰ ਗੋਲੀਆਂ ਆ, ਫੇਰ ਤੁਹਾਨੂੰ।
ਨਹੀਂ ਤੂੰ ਜਾਪੀ ਜਦ ਮੈਂ
ਮੈਨੂੰ ਇੱਕ ਸੌ ਗੋਲੀ ਦਿੱਤੀ।
ਹੈਂ?
ਉਹਨੇ ਇੱਕ ਗੋਲੀ ਖਾਧੀ, ਸਾਰੀਆਂ ਸਿੰਕ 'ਚ ਰੱਖ ਦੇਣੀਆਂ।
ਆਹਾਂ।
ਅੱਛਾ, ਮੈਂ ਕੀ ਕੀਤਾ, ਥੋੜ੍ਹੀ ਇੰਨੀ ਕਲਸੀ ਲਈ, ਇੰਨੀ ਕੁ ਤਲ ਲਏ,
ਰੋਟੀ ਖਾਣੀ ਹੈ ਨਿਆਣਿਆਂ ਨੇ।
ਹੂੰ।
ਪ੍ਰਿੰਸ ਨੇ ਪੀਤੇ ਨੇ।
ਮਿਸ਼ਰੀ ਲਈ ਥੋੜ੍ਹਾ ਜਿਹਾ, ਇੱਕ ਪਤਾ ਨਹੀਂ ਹੋਰ ਕੀ ਲਈ।
ਇਹ ਦੇਸੀ ਦਵਾਈਆਂ ਖਾਂਦਾ
ਤਿੰਨੇ ਤਿੰਨੇ ਕੋਲ ਕਰਕੇ ਦੋ ਤਿੰਨ ਚਮਚੇ ਪਿੰਨੀਆਂ ਬਣਾ ਕੇ ਖਾ ਲਈਆਂ।
ਆ ਬਾਹਰ ਹੀ ਰੱਖ ਦੇ
ਨਹੀਂ ਨਹੀਂ, ਵਧੀਆ।
ਇਹ ਮਹੀਨੇ ਬਾਅਦ ਗਿਆ, ਬਲੱਡ ਚੈੱਕ ਕੀਤਾ, ਕਿ ਕੀ ਖਾਇਆ?
ਸੋਹਣਾ ਮੂੰਹ 'ਚ
ਸਹੀ ਆ।
ਇਹ ਕੁਛ ਵੀ ਨਹੀਂ।
ਕੀ ਪਾਇਆ ਆ ਦਿਓ।
ਕਹਿੰਦਾ ਸਭ ਕੁਝ ਕੰਟਰੋਲ ਆ। ਉਹ ਗੋਲੀਆਂ ਨੂੰ ਲਿਆ ਦਿੱਤੀ। ਮੈਂ ਕਿਹਾ ਮੈਂ ਤਾਂ ਖਾਧੀ ਨਹੀਂ ਕੋਈ।
ਤੈਨੂੰ ਨਹੀਂ ਅਕਲ, ਤੈਨੂੰ ਨਹੀਂ ਅਕਲ ਆਉਣੀ, ਤੈਨੂੰ
ਉਹੀ ਆ।
ਹੈਂ, ਦੇਖਿਆ ਉਹ ਗੋਲੀਆਂ ਦੇ ਨਾਲ ਜ਼ਿਆਦਾ ਹੁੰਦਾ
ਅਕਲ ਨਹੀਂ ਆਉਣੀ। ਇਹਦੇ ਡੰਡਾ ਫੇਰਨਾ ਪੈਣਾ ਕਿਤੇ।
ਹੂੰ,
ਇਹ ਸਾਲੇ ਇਹ
ਨਾ।
ਦਵਾਈ ਤਾਂ ਨਾ ਦਵਾਈ ਦਿੰਦੇ ਤਾਂ ਵੀ ਸਾਡੀ ਹੋਰ ਦਵਾਈ ਲੱਗ ਜਾਵੇ ਬੰਦਾ।
ਜ਼ਿਆਦਾ ਘੱਟ।
ਆਹੋ।
ਹਾਂ, ਇਹ ਇਹ ਲਾਉਂਦੇ ਆ,
ਨਸ਼ਾ ਹੀ ਆ ਦਵਾਈ ਵਿੱਚ ਨਸ਼ਾ ਹੁੰਦਾ।
ਇਹ ਲਾਉਂਦੇ ਆ, ਲਾਉਂਦੇ ਪਏ ਉਹ
ਡਾਕਟਰ ਕਹਿੰਦੇ ਸਦਾ ਹੀ ਖਾਣੀ ਪੈਣੀ, ਉਹ ਲਾਉਂਦੇ ਆ।
ਲਾਉਂਦੇ ਆ।
ਨਹੀਂ ਲੱਗੀਆਂ ਲੱਗੀਆਂ ਤਾਂ
ਏਦਾਂ ਨੀ ਕਹਿੰਦੇ ਵੀ ਦੋ ਮਹੀਨੇ ਖਾ ਲਏ ਬੰਦ ਕਰੋ ਇਹਨੂੰ ਦਵਾਈ ਨੂੰ।
ਨਾ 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 ਨਾ,
ਜਿੱਦਣ ਨਵੀਂ ਵਾਰੀ ਚੱਲ ਜਾਓ ਡਾਕਟਰ ਦੇ
ਹਾਂ, ਇਦਾਂ ਕਹਿ ਦੋ ਫਿਰ ਤਾਂ ਡਾਕਟਰ ਦਾ।
ਮੈਨੂੰ ਵੀਹ ਵਾਰੀ ਕਹੇ,
ਉਦੋਂ
ਨਾਲੇ ਯਾਰ ਉਧਰ ਆਪਣੇ ਤਾਂ ਦਵਾਈ ਦਿੰਦੇ ਨਹੀਂ ਹੈਗੇ ਜਿੱਦਾਂ ਇੱਥੇ ਸਾਡੇ ਦਵਾਈ ਦਿੰਦੇ ਚਾਚੀ, ਨਿਆਣਾ ਜਿੰਨਾ ਮਰਜ਼ੀ ਬਿਮਾਰ ਹੋਵੇ,
ਮੈਂ ਖਾਂਦਾ ਨਹੀਂ। ਮੈਂ ਗੋਲੀ ਖਾਂਦਾ, ਮੈਂ ਚੱਕ ਕੇ ਸੰਕ ਦੇ ਥੱਲੇ ਹਜੇ ਪਈਆਂ ਹੋਣੀਆਂ ਤੇ
ਕਿਤੇ ਕਿਤੇ
ਨਾ ਉਹ ਦਵਾਈ ਦਿੰਦੇ ਨਹੀਂ,
ਹਾਂ ਬਿਲਕੁਲ ਜ਼ਿਆਦਾ ਆ ਫੇਰ ਦੇਣੀ ਦਵਾ, ਉਦਾਂ ਨਹੀਂ।
ਹੂੰ।
ਦਿੰਦੇ ਨਹੀਂ ਗੇ।
ਰੋਟੀ ਖਾ ਲਓ।
ਆਹੋ।
ਉਹ ਚਲ ਗਏ।
ਕਿਹੋ ਜਿਹਾ ਡਾਕਟਰ ਆ ਇੱਥੇ ਸਾਲੇ ਉੱਦਾਂ ਦੇ ਦਿੰਦੇ ਆ, ਬਿਨਾਂ ਦੇਖੀ।
ਬਾਲਟੀ 'ਚ ਪਈਆਂ ਰੋਟੀਆਂ।
ਤੇ ਚਾਰ ਪੰਜ ਪੰਜ ਖੁਰਾਕਾਂ
ਹੂੰ, ਆਹੋ।
ਨਹੀਂ ਹੁਣ ਤਾਂ ਫਿਰ ਹਫ਼ਤੇ ਦੀਆਂ ਖਾਣਾ।
ਨਹੀਂ, ਐਡੀ ਸਾਰੀ
ਇੱਕ ਵਾਰ ਖਾਣੀ, ਉਹ ਪੰਜ ਛੇ ਗੋਲੀਆਂ ਇਕੱਠੀਆਂ ਖਾਣੀਆਂ, ਇਕੱਠੀਆਂ ਆਹ ਖਾ ਲਿਆ ਉਹਦੀ ਉਹਦੀ ਉੱਥੇ ਦਵਾਈ ਇੱਕ ਦਵਾਈ ਦੇਣੀ ਆ
ਹਾਂ ਨਹੀਂ ਉਹ
ਇੱਕ ਦਵਾਈ ਦੇਣੀ ਆ।
ਨਹੀਂ, ਨਿਆਣੇ ਵੀ ਦੇ ਦਿੰਦੇ ਆ
ਦਿੰਦੇ ਵੀ ਘੱਟ ਦਵਾਈ ਆ।
ਨਿਆਣੇ।
ਸਾਰਿਆਂ ਦਾ। ਅਸੀਂ ਤਾਂ ਜਿਹੜੇ ਬਾਹਰੋਂ ਆਉਂਦੇ ਉਹਨਾਂ ਸਾਰੀਆਂ ਗੱਲਾਂ ਦਾ ਪਤਾ ਹੈ, ਜਿਹੜਾ ਇੱਥੇ ਉਹਨਾਂ ਨੂੰ ਨਹੀਂ ਪਤਾ ਨਾ।
ਮੇਰਾ ਜੀ ਕਰਦਾ ਵੀ ਸਾਰਾ ਵਰਲਡ ਘੁੰਮਾਂ ਇੱਕ ਵਾਰੀ।
ਚਾਹੀਦਾ, ਵਧੀਆ ਗੱਲ ਆ।
ਸੱਚੀ ਗੱਲ ਆ।
ਉਹ ਕਹਿੰਦੇ ਇੱਥੇ
ਜਿੱਦਾਂ ਹੁਣ ਅਸੀਂ ਜਾਈਦਾ ਹੁਣ ਕਮਰੇ ਦੇ ਵਿੱਚ ਕਿਹੜਾ ਵੀ ਹੁਣ ਇੱਥੇ ਹੁਣ ਭਈਏ ਦੇ ਕਮਰੇ 'ਚ ਜਾਈਦਾ, ਉਦਾਂ ਦਾ
ਹਾਂਜੀ, ਉਹ ਇੱਕੋ ਹੀ ਵਾਰ ਜ਼ਿੰਦਗੀ ਇੱਕੋ ਵਾਰ ਮਿਲਣੀ ਆਪਾਂ ਨੂੰ, ਜੋ ਵੀ ਹੈਗਾ ਦਿਲ 'ਚ ਕਰਨਾ ਚਾਹੀਦਾ ਬੰਦੇ ਨੂੰ।
ਸਨੀ ਦਾ ਸਨੀ ਦੇ ਕਹਿੰਦੀ
ਸਾਡਾ ਉਹ ਹਿਸਾਬ ਕਿਤਾਬ
ਹਾਲ ਬਣਿਆ
ਡੈਡੀ ਤੂੰ ਕਹਿੰਦੇ
ਉਦਾਂ
ਉਹੀ ਹਾਲ ਬਣਿਆ।
ਲੋ।
ਦਾ ਬਸ ਉਹੀ ਹਾਲ ਆ ਬਸ।
ਮੈਂ ਕਿਹਾ ਹੁਣ ਹਲੇ ਨਹੀਂ ਲਾਉਂਗਾ ਮੈਂ।
ਹਾਂਜੀ, ਹੁਣ ਹੋ ਗਿਆ ਸਾਡਾ dinner time, dinner time.
ਉਹ ਤੂੰ ਨਹੀਂ ਦੇਖੀ, ਬਹੁਤ ਧੂੰਆਂ ਦੇਖਦਾ ਨਾ ਅੰਦਰ।
Oh my God, ਆਂਦੀ ਲੋਕਾਂ ਨੇ ਪੀ ਬੁਲਾਉਣੀ ਪੈਂਦੀ ਫਿਰ ਵਿੱਚ।
ਹੂੰ।
ਵੀ ਪਾਉਣੀ ਬਣੀ ਮੈਨੂੰ।
ਸਾਰਿਆਂ ਨੂੰ ਜੀ ਹੈਪੀ ਲੋਹੜੀ। ਅੱਜ ਰੋਟੀ ਪਾਣੀ ਚੱਲ ਰਿਹਾ ਆ।
ਵੀ ਪਾ ਲਿਓ। ਪਾਣੀ।
ਗਾਇਸ, ਗੋਭੀ ਆ, ਆ ਦਾਲ ਆ ਮਹਾ ਮੁੱਠਾਂ ਦੀ, ਆ ਹੈਗਾ ਖੀਰ।
ਖੱਟਾ ਰੈਤਾ।
ਖੀਰ।
ਕੀ ਹੁੰਦਾ ਦੂਜੇ
ਹਾਂ, ਇੱਧਰ ਆ ਵੀ ਆ।
ਉਹ ਖੀਰ ਆ ਸੱਚ, ਆ ਖੱਟਾ, ਉਹ ਖੀਰ ਆ। ਆ ਹੈਗਾ ਆ ਬੱਕਰਾ, ਗੋਟ ਮੀਟ।
ਬੱਕਰਾ। ਮੈਂ ਮੈਂ।
ਕੀ ਆ? ਹਾਂਜੀ, ਅੱਜ ਦਾ ਬਲੌਗ ਇੰਨਾ ਹੀ ਸੀਗਾ। ਕੱਲ ਨੂੰ ਆਪਾਂ ਹੋਰ ਨਵਾਂ ਬਲੌਗ, ਵਧੀਆ ਬਲੌਗ ਲੈ ਕੇ ਆਵਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।